ਸਕਦੇ ਹੋ। ਜੇ ਕਿਸੇ ਨੇ ਘਰੇ ਬੈਠਿਆਂ ਨੇ ਤਰਪਾਲ ਮੰਗਾਉਣੇ ਆ ਗਰੰਟੀ ਵਾਲੇ, ਤਾਂ ਤੁਸੀਂ ਫੋਨ ਤੇ ਮੰਗਾ ਸਕਦੇ ਹੋ ਜੀ। ਤੇ ਆਜੋ ਆਪਾਂ ਤਰਪਾਲ ਖਿੱਚ ਕੇ ਵੀ ਦਿਖਾਉਣੇ ਆ ਵੀ ਪਾੜਦੇ ਆ ਜਾਂ ਕਿਵੇਂ ਆ। ਲੈ ਬਾਈ ਬੱਬੀ, ਦੱਸੀਏ ਤਰਪਾਲ ਹੁਣ ਕੀ ਇਹਦੀ ਕੁਆਲਿਟੀ ਤੇ ਪਾੜ ਪੂੜ ਕੇ ਵੀ ਪਾੜਦੇ ਆ ਕਿ ਨਹੀਂ ਪਾੜਦੇ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣੇ ਕੋਲ ਨਾ ਤਿੰਨ ਚਾਰ ਤਰ੍ਹਾਂ ਦਾ ਤਰਪਾਲ ਹੁੰਦਾ ਇਹ ਜਿਹਦੇ ਵਿੱਚ ਕਿ 3 ਰੁਪਏ ਤੋਂ ਲੈ ਕੇ 6 ਰੁਪਏ ਸਕੁਅਰ ਫੁੱਟ ਦਾ ਮਾਲ ਆ।
ਜੀ। ਜੀ।
ਜਿਹੜਾ ਮੰਨ ਲਓ ਆਪਾਂ ਹੁਣ ਦਿਖਾ ਹੀ ਰਹੇ ਆ, ਵੀਰੇ ਨੇ ਲੈ ਕੇ ਜਾਣਾ ਸੀਗਾ, ਪਿੰਡ ਮੱਲਣ ਤੋਂ ਆ ਬਾਈ ਜੀ ਇਹ।
ਜੀ।
ਬਾਈ ਪਹਿਲਾਂ ਮੈਨੂੰ ਇੱਕ ਮਿੰਟ ਕੁਆਲਿਟੀ ਦਿਖਾਉਣਾ ਵੀ ਜਿੰਨਾ ਵੀ ਤੁਹਾਡੇ ਵਿੱਚ ਜ਼ੋਰ, ਤੁਸੀਂ ਇਹਨੂੰ ਖਿੱਚ ਕੇ ਦੇਖੋ।
ਬਾਈ ਪਾੜ ਦੇ, ਖਿੱਚ ਕੇ ਵੇਖ ਬਾਈ, ਪਾੜ ਦੇ ਜਮਾਂ, ਖਿੱਚ ਦੇ ਬਾਈ।
ਐਂ ਹੀ ਖਿੱਚਣਾ ਵੀ ਇਹਨੂੰ ਪਾੜਨਾ, ਤੁਹਾਡੀ ਫੁੱਲ ਕੋਸ਼ਿਸ਼ ਹੀ ਇਹ ਹੋਵੇ।
ਇਹ ਵਾਧ ਰਿਹਾ ਬਾਈ, ਪਾੜਦਾ ਨਹੀਂ ਹੈ ਨਾ।
ਇਹ ਗਿਆਨੀ ਬੰਦਾ ਦੇਗਾਂ ਖਾਧੀਆਂ ਇਹਦੇ ਹੁਣੇ ਦੱਸ ਦੂਗਾ।
ਖਿੱਚ ਦੇ ਬਾਈ, ਲਾ ਦੇ ਜ਼ੋਰ ਜਿੰਨਾ ਹੈਗਾ।
ਨਹੀਂ ਬਈ, ਨਹੀਂ
ਹੈ ਨਹੀਂ ਪਾੜਦਾ?
ਇਹਦਾ ਨਾ ਪਾਟਣ ਦਾ ਕਾਰਨ ਵੱਡੇ ਵੀਰ ਪਤਾ ਕੀ ਆ?
ਉਵੇਂ ਦਾ ਉਵੇਂ ਹੀ ਆ। ਆ ਰੇਸ਼ੀ ਇਹਦੇ ਚ।
ਹਾਂਜੀ
ਇਹਦੇ ਵਿੱਚ ਨਾ ਧਾਗਾ ਲੱਗਿਆ ਹੋਇਆ ਸਾਰੇ ਆ ਛੋਟੀਆਂ ਛੋਟੀਆਂ ਜਿਹੜੇ ਡੱਬੀਆਂ ਬਣੀਆਂ ਧਾਗਾ।
ਜੀ। ਹਾਂ, ਜਾਲ ਜਾ ਬੰਨਿਆ ਵਿੱਚ। ਹਾਂ
ਹਾਂ, ਜਿਹੜਾ ਕੋਈ ਮੰਨ ਲਓ ਪਲਾਸਟਿਕ ਹੈ ਜਾਂ ਮੋਮੀ ਕਾਗਜ਼ ਹੈ, ਉਹ ਖਿੱਚਿਆ ਜਾਂਦਾ ਹੁੰਦਾ, ਧਾਗਾ ਕਦੇ ਵੀ ਖਿੱਚਿਆ ਨਹੀਂ ਜਾਊਗਾ।
ਜੀ।
ਜਿੰਨੀ ਮਰਜ਼ੀ ਯਾਨੀ ਕਿ ਹੀਟ ਪੈ ਜੇ, ਧੁੱਪ ਪੈ ਜੇ, ਇਹਨੇ ਖਿੱਚਿਆ ਨਹੀਂ ਜਾਣਾ, ਇਸੇ ਕੰਡੀਸ਼ਨ ਦੇ ਵਿੱਚ ਹੀ ਰਹੂਗਾ।
ਜੀ। ਜੀ।
ਤੇ ਬਾਈ ਤਾਂ ਹੀ ਆਪਾਂ 2 ਸਾਲ ਦੀ ਗਾਰੰਟੀ ਕਰਦੇ ਹਾਂ ਕਿਸੇ ਨਾਲ, ਕਸਟਮਰ ਨੂੰ 2 ਸਾਲ ਦੀ ਤਾਂ ਹੀ ਜ਼ਿੰਮੇਵਾਰੀ ਲੈਂਦੇ ਆ ਬਈ ਇਹਦੇ ਵਿੱਚ ਜੇ ਕੁਝ ਹੈਗਾ ਤਾਂ।
ਜੀ। ਜੀ। ਜੀ।
ਉਹ ਕੀ ਰੇਟ ਆ ਆਪਣਾ ਰੀਲੇ ਵਾਲਾ?
ਆਹ ਵਾਲਾ ਬਾਈ ਜਿਹੜਾ ਆ ਗਿਆ, ਇਹ 3 ਰੁਪਏ ਸਕੁਅਰ ਫੁੱਟ ਹੁੰਦਾ।
ਜੀ। ਠੀਕ ਹੈ ਜੀ।
ਇਹਦਾ ਫਿਕਸ ਰੇਟ ਹੀ 3 ਰੁਪਏ ਆ। ਉਹਨਾਂ ਦੇ ਵਿੱਚ ਦੋ ਤਿੰਨ ਕੁਆਲਿਟੀਆਂ ਆਉਂਦੀਆਂ ਕਾਲੇ ਤੇ ਵਾਈਟ ਦੇ ਵਿੱਚ,
ਉਹਦਾ ਕੀ ਰੇਟ?
ਜੀ।
3 ਰੁਪਏ ਤੋਂ ਲੈ ਕੇ 6 ਰੁਪਏ ਤੱਕ ਦਾ ਮਾਲ ਆ ਉਹਦੇ ਵਿੱਚ।
ਇਹਦੀ ਕਿੰਨੀ ਗਾਰੰਟੀ ਹੈ ਜੀ?
ਬਾਈ ਗਾਰੰਟੀ ਇਹਦੀ ਸੇਮ ਹੀ ਆ, ਇਹਦੇ ਕੰਡੀਸ਼ਨਾਂ ਹੋਰ ਹੋ ਜਾਂਦੀਆਂ, ਇਹਦੇ ਆ ਜੋੜ ਹੁੰਦਾ।
ਜੀ। ਜੀ।
ਕਈ ਕਸਟਮਰ ਮੈਨੂੰ ਕਹਿੰਦੇ ਬਾਈ 2 ਸਾਲ ਨਿਬੜ ਲਏਗਾ ਸਾਡੇ ਨਾਲ।
ਹਾਂਜੀ।
ਉਹਦਾ ਵੀ ਮੈਂ ਤੁਹਾਨੂੰ ਕਾਰਨ ਦੱਸ ਦਿੰਦਾ। ਆਪਣੇ ਕੋਲ ਬਾਈ ਮਸ਼ੀਨ ਆ ਜਿਹਦੇ ਨਾਲ ਸਿਲਾਈ ਲੱਗਦੀ ਆ, ਇਹ ਆਹ ਸਿਲਾਈ ਆ।
ਜੀ। ਜੀ।
ਕਸਟਮਰ ਨੂੰ ਬਾਈ ਸਾਡੇ ਕੋਲ ਆਉਣ ਦੀ ਲੋੜ ਵੀ ਨਹੀਂ, ਸਾਨੂੰ ਕੱਲਾ ਫੋਨ ਲਾ ਦਿਓ ਵੀ ਸਾਡੇ ਯਾਰ ਕਾਗਜ਼ ਦੇ ਵਿੱਚ ਨੁਕਸ ਪੈ ਗਿਆ, ਅਸੀਂ ਤੁਹਾਡੇ ਬਾਈ ਖੇਤ ਦੇ ਵਿੱਚ ਆਵਾਂਗੇ, ਉੱਥੇ ਆ ਕੇ ਜਿਹੜਾ ਪੀਸ ਤੁਹਾਡਾ ਹੋਇਆ ਚੇਂਜ ਕਰਕੇ ਉਹਦੀ ਥਾਂ ਤੇ ਨਵਾਂ ਪੀਸ ਲਾ ਦਿਆਂਗੇ।
ਜੀ। ਜੀ। ਜੀ।
ਜੋ ਵੀ ਮੰਨ ਲਓ ਪੀਸ ਦਾ ਤੁਹਾਡਾ ਕੋਈ ਨੁਕਸਾਨ ਹੁੰਦਾ, ਤੁਸੀਂ ਇਕੱਲਾ ਫੋਨ ਹੀ ਲਾਉਣਾ ਸਾਨੂੰ, ਆਪਦੀ ਲੋਕੇਸ਼ਨ ਸੈਂਡ ਕਰ ਦੇਣੀ ਆ।
ਜੀ। ਜੀ।
2-4 ਦਿਨ ਦੇ ਵਿੱਚ ਵਿੱਚ, ਇੰਨੇ ਕੁ ਦਿਨ ਤਾਂ ਵੀਰੇ ਲੱਗ ਜਾਂਦੇ ਆ ਹਨਾ।
ਹਾਂ, ਲੱਗ ਜਾਂਦੇ ਬਾਈ, ਸਹੀ ਗੱਲ।
ਹਾਂ, 2-4 ਦਿਨ ਦੇ ਵਿੱਚ ਵਿੱਚ ਜਾ ਕੇ ਉਹ ਪੀਸ ਤੁਹਾਡਾ ਚੇਂਜ ਕਰ ਦਿਆਂਗੇ।
ਜੀ।
ਇਹ ਤਾਂ ਬਈ 2 ਸਾਲ ਆਖਿਆ, ਜਿਹੜੇ ਕਸਟਮਰ ਆਪਣੇ ਪਹਿਲਾਂ ਤੋਂ ਜੁੜੇ ਆ, ਠੀਕ ਹੈ, ਉਹਨਾਂ ਲਈ ਮੈਂ ਉਹਨਾਂ ਨੂੰ ਪਤਾ ਹੀ ਹੈ ਵੈਸੇ ਸਾਰਿਆਂ ਨੂੰ ਬਈ ਕਿਸ ਤਰ੍ਹਾਂ ਦੇ ਆਪਾਂ ਬੰਦੇ ਆ, ਕੀ ਆਪਣਾ ਸਿਸਟਮ ਹੈ।
ਜੀ। ਜੀ। ਹਾਂਜੀ।
ਲੌਂਗ ਟਾਈਮ ਵੀ ਬਾਈ ਇਹਨੂੰ ਸਾਂਭ ਕੇ ਰੱਖ ਲਓ, ਆਪਾਂ ਤਾਂ ਵੀ ਨਾਲ ਖੜੇ।